ludhiana ਦੇ ਇੱਕ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ।
ਇੱਥੇ ਆਪਦੀ ਮਾਤਾ ਦੀ ਬੋਡੀ ਜਮ੍ਹਾਂ ਕਰਾਈ ਸੀ, ਅਸੀਂ ਤਾਂ ਉਹ ਲੈਣ ਵਾਸਤੇ ਇੱਥੇ ਬੈਠੇ ਆ।
ਬੋਡੀ ਗਾਇਬ ਸੀ ਤੇ ਮਗਰੋਂ ਇਹ ਕਹਿੰਦੇ ਜੀ ਉਹ ਤਾਂ ਗਲਤੀ ਨਾਲ ਕਿਸੇ ਹੋਰ ਨੂੰ ਦੇਤੀ। ਜਦੋਂ ਪਤਾ ਕੀਤਾ ਅਸੀਂ ਉਹਦਾ ਸੰਸਕਾਰ ਵੀ ਕਰਤਾ ਉਹਦਾ।
ਇਹਨਾਂ ਸਾਡੇ ਤੋਂ ਪੂਰਾ ਖਰਚਾ ਵੀ ਲਿਆ ਸੀ, ਖਰਚਾ ਵੀ ਦਿੱਤਾ, ਜਿਹੜਾ ਇਹਨਾਂ ਮੋਰਚੇ 'ਚ ਰੱਖੀ ਸੀ ਉਹਦਾ ਵੀ ਖਰਚਾ ਦਿੱਤਾ ਹੈ। ਉਹਦੇ ਬਾਵਜੂਦ ਫਿਰ ਨਹੀਂ ਢਿੱਡ ਭਰਿਆ। ਫਿਰ ਅਸੀਂ ਤਾਂ ਕਹਿੰਦੇ ਵੀ ਤਸਕਰੀ ਕੀਤੀ ਆ।
ਇਹ ਮਿਲੀ ਭੁਗਤ।
ਹਾਂ, ਮਿਲੀ ਭੁਗਤ ਦੇ ਨਾਲ ਹੋਇਆ।
ਇੰਨੀਆਂ ਰਸਮਾਂ ਹੋਣ ਦੇ ਬਾਵਜੂਦ ਜਿਹੜਾ ਪਰਿਵਾਰ ਬੋਡੀ ਲੈ ਕੇ ਗਿਆ, ਜਿਹੜੇ ਕਹਿੰਦੇ ਗਲਤੀ ਨਾਲ ਬੋਡੀ ਲੈ ਗਏ ਆ, ਤੁਸੀਂ ਦੱਸੋ ਵੀ ਇਹ ਜਿਹੜੀਆਂ ਰਸਮਾਂ ਉਹਨਾਂ ਕੀਤੀਆਂ ਨਹੀਂ? ਕੀ ਗੱਲ ਉਹਨਾਂ ਨੂੰ ਪਤਾ ਨਹੀਂ ਲੱਗਾ ਜੀ? ਇਹ ਸਾਰਾ ਕੁਝ ਜਿਹੜਾ ਹੈ ਇਹ ਹਸਪੀਟਲ ਦੀ ਮਿਲੀ ਭੁਗਤ ਦੇ ਨਾਲ ਹੋਇਆ ਜੀ।
ludhiana ਦੇ ਇੱਕ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਇੱਕ ਪਰਿਵਾਰ ਦਾ ਜਿਹੜਾ ਜੀ ਹੈ, ਇੱਥੇ ਇਲਾਜ ਦੇ ਲਈ ਜੇਰੇ ਇਲਾਜ ਸੀ, ਉਸ ਦੀ ਡੈਥ ਹੁੰਦੀ ਹੈ। ਉਸ ਤੋਂ ਬਾਅਦ ਉਹ ਬੋਡੀ ਕਿਸੇ ਹੋਰ ਨੂੰ ਦੇ ਦਿੱਤੀ ਜਾਂਦੀ ਹੈ, ਉਸ ਦਾ ਉਹ ਪਰਿਵਾਰ ਅੰਤਿਮ ਸੰਸਕਾਰ ਕਰ ਕਰ ਦਿੱਤਾ। ਔਰ ਇਹ ਜਿਹੜੇ ਪਰਿਵਾਰਕ ਮੈਂਬਰ ਹੈ, ਇਹ ਇੱਥੇ ਰੋਸ ਵਜੋਂ ਹਸਪਤਾਲ ਦੇ ਅੰਦਰ ਧਰਨੇ ਤੇ ਬੈਠੇ ਨੇ। ਇਹ ਹਸਪਤਾਲ ਦਾ ਨਾਮ ਹੈ ਏਜੀਆਈ ਔਰ ਇਹ ਸਵਾਲ ਚੱਕ ਰਿਹਾ ਪਰਿਵਾਰਕ ਮੈਂਬਰ ਕਿ ਹਸਪਤਾਲ ਨੇ ਇਹਨਾਂ ਦਾ ਜਿਹੜਾ ਜੀ ਸੀ, ਜਿਹਦੀ ਡੈਥ ਹੋਈ ਸੀ, ਉਹ ਇੱਕ ਔਰਤ ਸੀ, ਉਸ ਦੀ ਜਿਹੜੀ ਦੇਹ ਹੈ ਉਹ ਕਿਸੇ ਹੋਰ ਪਰਿਵਾਰ ਨੂੰ ਦੇ ਦਿੱਤੀ ਔਰ ਸਭ ਤੋਂ ਵੱਡੀ ਇਹ ਲਾਪਰਵਾਹੀ ਹੈ। ਮੇਰੇ ਨਾਲ ਉਹ ਪਰਿਵਾਰਕ ਮੈਂਬਰ ਨੇ। ਇਹ ਪੂਰਾ ਮਾਮਲਾ ਕੀ ਹੈ? ਕੀ ਬਿਮਾਰੀ ਸੀ ਉਹਨਾਂ ਨੂੰ, ਤੁਹਾਡੇ ਮਾਤਾ ਜੀ ਨੂੰ? ਉਹ ਇੱਥੇ ਐਡਮਿਟ ਕਦੋਂ ਦੇ ਸੀ? ਹੋਇਆ ਕੀ ਪੂਰਾ ਮਾਮਲਾ?
ਮੈਂ ਇੱਥੇ ਰਿਹਾ ਉਹਨੇ ਇਹ ਅਸੀਂ ਉਹਨਾਂ ਨੂੰ ਅਹ, ਮਤਲਬ ਲਿਵਰ ਦੀ ਪ੍ਰੋਬਲਮ ਸੀ ਪਹਿਲਾਂ, ਤਕਰੀਬਨ ਸੱਤ ਦਿਨ ਦਾਖਲ ਰਹੇ ਮੋਗਾ ਜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਇਹਨਾਂ ਨੂੰ ਰੈਫਰ ਕਰਤਾ, ਇੱਥੇ ਆ ਗਏ। ਅਸੀਂ ਦਸ ਤਰੀਕ ਦੇ ਇੱਥੇ ਆਏ, ਉੱਨੀ ਤਰੀਕ ਨੂੰ ਸਵੇਰ ਉਹਨਾਂ ਦੀ ਡੈਥ ਹੋ ਗਈ। ਫਿਰ ਇਹਨਾਂ ਨੇ ਇਹ ਲੜਕੇ ਉਹਨਾਂ ਦੇ ਬਾਹਰ ਸੀਗੇ ਤੇ ਉਹਨਾਂ ਨੇ ਇਹਨਾਂ ਨੇ ਆਉਣਾ ਸੀ, ਉਹਦਾ ਕਰਕੇ ਅਸੀਂ ਇੱਥੇ ਬਾਡੀ ਜਿਹੜੀ ਸੀ ਰੱਖ ਰੱਖ ਕੇ ਇਹਨਾਂ ਨੇ ਸਾਡੇ ਸਾਹਮਣੇ ਉਹਨੂੰ ਲੌਕ ਕੀਤਾ, ਸਾਰਾ ਕੁਝ ਕੀਤਾ। ਅਸੀਂ ਲੌਕ ਕਰਾ ਕੇ ਖੁਦ ਮੈਂ ਵੀ ਨਾਲ ਅਸੀਂ ਗਏ। ਅੱਜ ਜਦੋਂ ਇਹ ਆ ਇਹ ਪਹੁੰਚੇ ਤੇ ਅੱਜ ਅਸੀਂ ਬਾਡੀ ਲੈਣ ਆਏ ਤੇ ਉਹ ਕਹਿੰਦੇ ਵੀ ਉਹ ਤਾਂ ਮਤਲਬ ਬਾਡੀ ਦੇ ਜਿਹੜੇ ਸੀਗੇ ਅਮ, ਪਹਿਲਾ ਬਿ- ਜਿਹੜਾ ਬਿੱਲ ਸੀ ਉਹ ਵੀ ਪੂਰਾ ਪੇ ਕਰਕੇ ਗਏ ਅਸੀਂ ਉਸ ਦਿਨ। ਜਿਹੜੇ ਅੱਜ ਮਤਲਬ ਦੋ ਤਿੰਨ ਦਿਨਾਂ ਦੇ ਜੋ ਪ- ਅੱਜ ਦੀ ਪੇਮੈਂਟ ਸੀ ਉਹ ਪਹਿਲਾਂ ਜਮ੍ਹਾਂ ਕਰਾ ਕੇ ਜਦੋਂ ਉੱਥੇ ਗਏ ਬਾਡੀ ਲੈਣ ਤੇ ਉੱਥੇ ਉਹਦੇ 'ਚ ਹੈ ਹੀ ਨਹੀਂ ਸੀ।
ਹੂੰ
ਉੱਥੋਂ ਉਹ ਬਾਡੀ ਗਾਇਬ ਸੀ ਤੇ ਮਗਰੋਂ ਇਹ ਕਹਿੰਦੇ ਜੀ ਉਹ ਤਾਂ ਗਲਤੀ ਨਾਲ ਕਿਸੇ ਹੋਰ ਨੂੰ ਦੇਤੀ। ਜਦੋਂ ਪਤਾ ਕੀਤਾ ਅਸੀਂ ਉਹਦਾ ਸੰਸਕਾਰ ਵੀ ਕਰਤਾ ਉਹਦਾ ਹੈਂ, ਤੇ ਉੱਥੇ ਸਾਨੂੰ ਉਹਦਾ ਮਤਲਬ ਕੋਈ ਥਾਂ ਪਤਾ ਨਹੀਂ ਲੱਗਦਾ ਪਿਆ।
ਕਿਹੜਾ ਡਾਕਟਰ ਕਿਹੜਾ ਸੀ ਜਿਹੜਾ ਇਲਾਜ ਕਰ ਰਿਹਾ ਸੀ?
ਡ- ਡਾਕਟਰ ਨਿਰ- ਨਿਰਮਲ ਸਿੰਘ ਮੱਲੇ।
ਨਿਰਮਲਜੀਤ ਸਿੰਘ ਮੱਲੀ।
ਨਿਰਮਲ ਸਿੰਘ ਮੱਲੀ। ਤੁਹਾਡੀ ਡਾਕਟਰ ਦੇ ਨਾਲ ਗੱਲ ਹੋਈ, ਉਹ ਕੀ ਆਖਦੇ ਨੇ?
ਉਹ ਜੀ ਕਹਿੰਦੇ ਬਾਜੋ ਅੰਦਰ ਕਮਰੇ 'ਚ ਗੱਲ ਕਰ ਲਓ।
ਹੂੰ
ਉਹ ਇਹ ਕਹਿ ਲਓ ਵੀ ਉਹਨਾਂ ਦਾ ਜਦੋਂ ਕਮਰੇ 'ਚ ਗੱਲ ਦਾ ਮਤਲਬ ਇਹੀ ਹੁੰਦਾ ਵੀ ਮੁੱਲ ਪਾਓ।
ਹੂੰ ਹੂੰ ਕਿੰਨਾ ਕੁ ਇਲਾਜ ਹੂੰ
ਕਮਰੇ 'ਚ ਆਪਾਂ ਕੀ ਗੱਲ ਕਰਾਂਗੇ ਉਹਦੇ?
ਸਰ, ਅੱਗੇ ਮੰਨ ਲਓ ਸੁਣਦੇ ਹਾਂ ਆਪਾਂ ਵੀ ਮਨੁੱਖ ਦੀ ਤਸਕਰੀ ਹੋ ਜਾਂਦੀ ਆ ਤੇ ਦਿਲ ਦੇ ਵਿੱਚ ਹੁੰਦਾ ਸੀ ਵੀ ਮਨੁੱਖ ਦੀ ਤਸਕਰੀ ਕਿੱਦਾਂ ਹੁੰਦੀ ਆ, ਪਰ ਅੱਜ ਸਾਡੇ ਨਾਲ ਹੋਈ ਤਾਂ ਅਸੀਂ ਆਪਦੇ ਅਸੀਂ ਅੱਖੀ ਵੇਖ ਲਈ ਇਹ ਵੀ ਮਨੁੱਖ ਦੀ ਵੀ ਤਸਕਰੀ ਹੁੰਦੀ ਏ। ਮੈਨੂੰ ਇਹਨਾਂ ਦਵਾਈਆਂ ਦੇ ਨਾਲ, ਇਹਨੇ ਇਲਾਜ ਦੇ ਨਾਲ ਢਿੱਡ ਨਹੀਂ ਭਰਿਆ ਨਾ ਪੈਸੇ ਲੈ ਗਏ। ਇਹਨਾਂ ਸਾਡੇ ਤੋਂ ਪੂਰਾ ਖਰਚਾ ਵੀ ਲਿਆ ਸੀ, ਖਰਚਾ ਵੀ ਦਿੱਤਾ, ਜਿਹੜਾ ਨਾ ਮੋਰਚੇ 'ਚ ਰੱਖੀ ਸੀ ਉਹਦਾ ਵੀ ਖਰਚਾ ਦਿੱਤਾ ਹੈ। ਉਹਦੇ ਬਾਵਜੂਦ ਫਿਰ ਨਹੀਂ ਢਿੱਡ ਭਰਿਆ, ਫਿਰ ਅਸੀਂ ਤਾਂ ਕਹਿੰਦੇ ਵੀ ਤਸਕਰੀ ਕੀਤੀ ਆ।
ਇਹ ਮਿਲੀ ਭੁਗਤ।
ਹਾਂ, ਮਿਲੀ ਭੁਗਤ ਦੇ ਨਾਲ ਹੋਇਆ। ਜਿਹੜਾ ਪਰਿਵਾਰ ਦੂਜੀ ਲਾਸ਼ ਲੈਣ ਆਇਆ ਸੀ ਨਾ, ਉਹ ਅੱਜ ਆਇਆ ਸੀ ਲੈਣ। ਜੇ ਉਹ ਉਦੋਂ ਦੀ ਲਾਸ਼ ਲੈ ਗਏ ਤਾਂ ਅੱਜ ਕੀ ਲੈਣ ਆਏ ਸੀ ਉਹ? ਹੈ ਮੁੜ ਕੇ ਪਤਾ ਨਹੀਂ ਇਹਨਾਂ ਉਹਨਾਂ ਨੂੰ ਕੀ ਕੀਤਾ, ਕੀ ਗੱਲ ਹੋਈ, ਕੀ ਕਮਿਟਮੈਂਟ ਹੋਈ ਆ, ਉਹ ਇੱਥੇ ਸਾਨੂੰ ਦਿਸਦੇ ਕੋਈ ਨਹੀਂ ਪਏ ਗਏ ਉੱਥੇ। ਹੁਣ ਕਦੇ ਆਖਦੇ ਦਿੰਦੇ ਜੀ ਉਹ ਸੰਸਕਾਰ ਹੋ ਗਿਆ ਜੀ, ਅਸੀਂ ਬੜੇ ਸਤਿਕਾਰ ਨਾਲ ਸੰਸਕਾਰ ਕੀਤਾ, ਅਸੀਂ ਤਾਂ ਫੁੱਲ ਹਰਿਦੁਆਰ ਪਾਉਣਾ ਚਾਹੁੰਦੇ ਹਾਂ। ਉਹ ਤੁਸੀਂ ਸੰਸਕਾਰ ਕਾਹਦਾ ਕੀਤਾ ਜੇ ਤੁਸੀਂ ਉਹਨਾਂ ਦਾ ਕੋਈ ਮੂੰਹ ਨਹੀਂ ਦੇਖਿਆ, ਕੋਈ ਚਿਹਰਾ ਨਹੀਂ ਦੇਖਿਆਗਾ? ਅਕਸਰ ਜਿਹਦਾ ਕੋਈ ਹੁਣ ਸਾਡਾ ਜੀ ਆ, ਅਸੀਂ ਇੱਥੇ ਪਛਾਣਦੇ ਸਾਡਾ ਜੀ ਨਹੀਂਗਾ। ਜਿਹੜੇ ਲੈ ਕੇ ਗਏ ਆ ਉਹਨਾਂ ਨੂੰ ਨਾ ਪਛਾਣ ਹੋਈ ਹੋਣਗੀ ਵੀ ਸਾਡਾ ਜੀ ਦਾ ਕਿਹੜਾ ਜੀ ਆ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਉਹ ਉਹ ਉਸ ਦਾ ਕੋਈ ਪਰਿਵਾਰਕ ਮੈਂਬਰ ਤੇ ਐਡਮਿਟ ਨਹੀਂ ਸੀ?
ਹੈ
ਸਾਨੂੰ ਉਸ ਦੇ
ਸਰ,
ਨਹੀਂ, ਸਾਨੂੰ ਉਹਦੇ ਬਾਰੇ ਨਹੀਂ
ਬਾਰੇ
ਅਸੀਂ ਨਾ ਇੱਕ ਮਿੰਟ,
ਪਤਾ।
ਕੋਈ ਪਤਾ ਨਹੀਂ।
ਫਿਰ ਦੂਸਰੀ ਗੱਲ, ਜੇ ਉਹ ਕਹਿੰਦੇ ਆ ਵੀ ਵੀ ਅਸੀਂ ਭੁਲੇਖੇ ਨਾਲ ਚਲੀ ਗਈ, ਉਹਦੀ ਤੇ ਇਹਦੀ ਬਾਡੀ 'ਚ ਘੱਟ ਤੋਂ ਘੱਟ ਪੈਂਤੀ ਚਾਲੀ ਕਿਲੋ weight ਦਾ ਹੀ ਫਰਕ ਸੀ।
ਮੈਂ ਸਰ ਇਹਦੇ ਬਾਰੇ ਦੱਸ,
ਉਹ ਸਾਰੀ ਪੰਜਾਹ ਪਚਵੰਜਾ ਕਿਲੋ ਦੀ ਹੋ ਗਈ ਤੇ ਇਹ ਜਿਹੜਾ ਬਾਡੀ ਇੱਥੇ ਪਈ ਹੈ, ਜਿਹੜੀ ਕਹਿੰਦੇ ਵੀ ਜਿਹਦੇ ਨਾਲ ਚੇਂਜ ਹੋਈ ਆ, ਉਹ ਉਹਦਾ ਸੌ ਕਿਲੋ ਦੇ ਨੇੜੇ ਤੇੜੇ।
ਤੁਸੀਂ ਇਹ ਸਰ ਦੱਸੋ ਵੀ ਆਪਾਂ ਹਰ ਇੱਕ ਧਰਮ ਦਾ ਜਿਹੜਾ ਹੈ, ਜਦੋਂ ਕੋਈ ਵੀ ਰਸਮਾਂ ਹੁੰਦੀਆਂ ਹੈ, ਉਹਦੇ ਰੀਤੀ ਰਿਵਾਜ ਬਣੇ ਹੁੰਦੇ ਜੀ, ਠੀਕ ਹੈ ਜੀ। ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ। ਹੁਣ ਰੀਤੀ ਰਿਵਾਜ ਦੇ ਮੁਤਾਬਕ ਆਪਾਂ ਜਦੋਂ ਬਾਡੀ ਲੈ ਕੇ ਜਾਂਦੇ ਹਾਂ, ਆਪਾਂ ਉਹਦਾ ਇਸ਼ਨਾਨ ਕਰਾਉਣੇ ਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਉਹਨਾਂ ਦੇ ਜੋ ਵੀ ਰੀਤੀ ਰਿਵਾਜ ਨਾਲ ਕੱਪੜੇ ਚੇਂਜ ਕਰਦੇ ਹਾਂ, ਉਸ ਤੋਂ ਬਾਅਦ ਮੂੰਹ ਵੇਖਣ ਦੀ ਰਸਮ ਅਦਾ ਹੁੰਦੀ ਹੈ। ਤੁਸੀਂ ਇਹ ਦੱਸੋ ਵੀ ਇੰਨੀਆਂ ਰਸਮਾਂ ਹੋਣ ਦੇ ਬਾਵਜੂਦ ਜਿਹੜਾ ਪਰਿਵਾਰ ਬਾਡੀ ਲੈ ਕੇ ਗਿਆ, ਜਿਹੜੇ ਕਹਿੰਦੇ ਗਲਤੀ ਨਾਲ ਬਾਡੀ ਲੈ ਗਏ ਆ, ਤੁਸੀਂ ਦੱਸੋ ਵੀ ਇਹ ਜਿਹੜੀਆਂ ਰਸਮਾਂ ਉਹਨਾਂ ਕੀਤੀਆਂ ਨਹੀਂ? ਕੀ ਗੱਲ ਉਹਨਾਂ ਨੂੰ ਪਤਾ ਨਹੀਂ ਲੱਗਾ ਜੀ? ਇਹ ਸਾਰਾ ਕੁਝ ਜਿਹੜਾ ਹੈ ਇਹ ਹਸਪੀਟਲ ਦੀ ਮਿਲੀ ਭੁਗਤ ਦੇ ਨਾਲ ਹੋਇਆ ਜੀ, ਤੇ ਜੋ ਵੀ ਮਿਲੀ ਭੁਗਤ ਇਹਨਾਂ ਹਸਪਤਾਲਾਂ ਨੇ ਕੀਤੀ ਹੈ ਜੀ, ਇੱਕ ਮਨੁੱਖੀ ਅਧਿਕਾਰ ਦੀ ਜਿਹੜੀ ਉਲੰਘਣਾ ਤੇ ਇਹ ਤਸਕਰੀ ਹੋਈ ਹੈ ਜੀ। ਆਪਾਂ ਕਹਿੰਦੇ ਆ ਹੁਣ ਸਾਨੂੰ ਤਾਂ ਪ੍ਰਸ਼ਾਸਨ ਇੱਥੇ ਆਵੇ ਤੇ ਸਾਨੂੰ ਇਹ ਇਹਨਾਂ ਨਾਲ ਸਾਡੀ ਡਿਸਕਸ ਹੋਵੇ, ਸਾਨੂੰ ਪਤਾ ਲੱਗੇ ਵੀ ਸਾਡੀ ਬਾਡੀ ਨਾਲ ਕੀ ਹੋਇਆ ਜੀ। ਹੁਣ ਚਾਰ ਦਿਨ ਤੋਂ ਬਾਡੀ ਇੱਥੇ ਪਈ ਸੀ, ਸਾਨੂੰ ਕੀ ਪਤਾ ਵੀ ਇਹਨਾਂ ਨੇ ਕਿਸ ਦਿਨ ਬਾਡੀ ਲੈ ਕੇ ਗਏ ਆ, ਕਿਸ ਦਿਨ ਮੋਰਚੀ 'ਚ ਬਾਡੀ ਰੱਖੀ ਹੋਈ ਹੈ ਜੀ।
ਚਲੋ ਚਲੋ, ਮੇਰੇ ਨਾਲ ਮੇਰੇ ਨਾਲ ਉਹ ਪਰਿਵਾਰਕ ਮੈਂਬਰ ਆ, ਤੁਹਾਡੀ ਮਾਤਾ ਜੀ ਸੀ, ਕੀ ਨਾਂ ਕੀ ਸੀ ਉਹਨਾਂ ਦਾ?
ਹਾਂਜੀ, ਮੇਰੇ ਮਾ ਜਸਵੀਰ ਕੌਰ ਜੀ।
ਅੱਛਾ, ਹੁਣ ਕੀ ਚਾਹੁੰਦੇ ਕੀ ਹੋ? ਹਸਪਤਾਲ ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ ਔਰ ਕੀ ਇਨਸਾਫ ਚਾਹੀਦਾ ਕੀ?
ਹਸਪਤਾਲ ਪ੍ਰਸ਼ਾਸਨ ਨੇ ਸਾਨੂੰ ਹਜੇ ਕੁਝ ਵੀ ਨਹੀਂ ਦੱਸਿਆ। ਅਸੀਂ ਤਾਂ ਜੀ ਇੱਥੇ ਆਪਦੀ ਮਾਤਾ ਦੀ ਬੋਡੀ ਜਮ੍ਹਾਂ ਕਰਾਈ ਸੀ, ਅਸੀਂ ਤਾਂ ਉਹ ਲੈਣ ਵਾਸਤੇ ਇੱਥੇ ਬੈਠੇ ਆ, ਤਾਂ ਹੀ ਇਹ- ਇੱਥੇ ਅਸੀਂ ਬੈਠੇ ਹਾਂ।
ਹੂੰ
ਅਸੀਂ ਲੈਣ ਵਾਸਤੇ, ਸਾਨੂੰ ਨਹੀਂ ਪਤਾ ਉਹਦੇ ਨਾਲ ਕੀ ਹੋਇਆ, ਕੀ ਕੀਤਾ ਗਿਆ, ਤੇ ਅਸੀਂ ਤਾਂ ਬੋਡੀ ਦੀ ਮੰਗ ਕਰਦੇ ਹਾਂ ਇਹਨਾਂ ਕੋਲ ਵੀ ਸਾਨੂੰ ਦੱਸੋ।
ਇਹਨਾਂ ਨੇ ਬਿੱਲ ਪਹਿਲੇ ਲੈ ਲਿਆ ਸੀ?
ਬਿੱਲ ਜੀ ਦੇਖੋ, ਜਦੋਂ ਇਲਾਜ ਹੋਇਆ ਉਹਦਾ ਜੋ ਚਾਰ ਪੰਜ ਲੱਖ ਰੁਪਇਆ ਜਿੰਨਾ ਸਾਡੇ ਫਾਦਰ ਸਾਹਿਬ ਨੇ ਲਾਇਆ ਉਹ ਦਿੱਤਾ। ਉਸ ਤੋਂ ਬਾਅਦ ਮੋਰਚਰੀ 'ਚ ਬੋਡੀ ਰੱਖਣ ਦੇ ਪੈਸੇ ਉਹ ਅਲੱਗ ਲਏ। ਅੱਜ ਇਹਨਾਂ ਨੂੰ ਸਵੇਰੇ ਫੋਨ ਕੀਤਾ ਸੀ ਵੀ ਅੱਜ ਅਸੀਂ ਬੋਡੀ ਲੈਣ ਆਉਣਾ, ਤੇ ਸਾਨੂੰ ਕਹਿੰਦੇ ਜੀ ਆ ਜਾਓ, ਲੈ ਜਾਓ। ਆਉਣ ਤੋਂ ਬਾਅਦ ਮੇਰੇ ਫਾਦਰ ਸਾਹਿਬ ਤੋਂ ਇਹਨਾਂ ਨੇ ਮੋਰਚਰੀ 'ਚ ਰੱਖਣ ਦੇ ਜਿਹੜੇ ਪੈਸੇ ਸੀ ਉਹ ਵੀ ਪਹਿਲਾਂ ਜਮ੍ਹਾਂ ਕਰਾ ਲਏ, ਬਾਅਦ ਦੇ ਵਿੱਚ ਮੋਰਚਰੀ ਬਾਕਸ ਦੇ ਵਿੱਚ ਜਾ ਕੇ ਦੇਖਿਆ, ਉਹ ਖਾਲੀ ਹੈ ਜੀ, ਉੱਥੇ ਤਾਂ ਬੋਡੀ ਹੈ ਹੀ ਨਹੀਂ।
ਅੱਛਾ, ਤੁਹਾਨੂੰ ਕੀ ਜਵਾਬ ਦਿੱਤਾ? ਮਿਲੇ ਤਾਂ ਹੋਣੇ ਹੋ ਤੁਸੀਂ ਡਾਕਟਰ ਮੱਲੀ ਦੇ ਨਾਲ?
ਸਾਨੂੰ ਸਿਰਫ ਇੰਨਾ ਕਹਿੰਦੇ ਜੀ ਉਹ ਬੋਡੀ ਕਿਸੇ ਨਾਲ ਬਦਲੀ ਗਈ।
ਉਹਦਾ ਅੰਤਿਮ ਸੰਸਕਾਰ ਹੋ ਗਿਆ ਕਹਿੰਦੇ।
ਹਾਂ, ਉਹ ਕਹਿੰਦੇ ਜੀ ਅੰਤਮ ਸੰਸਕਾਰ, ਉਹ ਵੀ ਕਈ ਬਿਆਨ ਆ ਰਹੇ ਜੀ, ਕਦੇ ਕਹਿੰਦੇ ਹੋ ਗਿਆ, ਕਦੇ ਕਹਿੰਦੇ ਜੀ ਫੁੱਲ ਚੁਗ ਲਏ, ਕੋਈ ਕਹਿੰਦਾ ਚੁਗਣ ਵਾਲੇ ਆ, ਕੋਈ ਸਹੀ ਸਾਨੂੰ ਗੱਲਬਾਤ ਦਾ ਪਤਾ ਨਹੀਂ ਲੱਗ ਰਿਹਾ।
ਇਹ ਹਸਪਤਾਲ ਦਾ ਨਾਮ ਹੈ ਔਰ ਇਸ ਹਸਪਤਾਲ ਦੇ ਕਈ ਤਰ੍ਹਾਂ ਦੇ ਸਵਾਲ ਇਹ ਪਰਿਵਾਰਕ ਮੈਂਬਰ ਚੱਕ ਰਹੇ ਨੇ।
ਤਰੀਕੇ ਨਾਲ ਇਲਜ਼ਾਮ ਲੱਗ ਰਹੇ ਨੇ ਕਿ ਡੈੱਡ ਬੋਡੀ ਜਿਹੜੀ ਹੈ ਉਹ ਅੱਗੇ ਉਹਦਾ ਸੰਸਕਾਰ ਵੀ ਕਰ ਦਿੱਤਾ ਗਿਆ ਹੈ। ਤਾਂ ਲੱਗਦਾ ਸਰ ਕਿਤੇ ਨਾ ਕਿਤੇ ਅਣਗਹਿਲੀ ਹੈ, ਕਿਉਂਕਿ ਪਰਿਵਾਰ
ਸਰ, ਅਸੀਂ ਉਹੀ ਦੇਖ ਰਹੇ ਹਾਂ ਕੀ ਅਣਗਹਿਲੀ ਹੈ, ਕਿੱਥੇ ਹੈਗਾ, ਕੀ ਹੋਇਆ। ਸਾਡੇ ਵੱਲੋਂ ਸਾਰੀ ਲੇਬਲਿੰਗ ਪ੍ਰੋਪਰ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈਗਾ। ਇੱਕ ਵਾਰ ਉਹ ਦੇਖ ਰਹੇ ਹਾਂ, ਦੇਖ ਕੇ ਅਸੀਂ ਦੱਸਦੇ ਹਾਂ ਕੀ ਹੈ।
ਨਾਮ ਕੀ ਆਪਕਾ?
ਡਾਕਟਰ ਸੁਨੀਲ ਮਿੱਤਲ।
ਡੈਜਿਗਨੇਸ਼ਨ ਕਿਆ ਹੈ?
ਮੈਂ ਰੇਡੀਓਲੋਜਿਸਟ ਹੈਗਾ ਜੀ।
ਠੀਕ ਹੈ।
ਤਾਂ ਲੱਗਦਾ ਸਰ ਹੁਣ ਪਰਿਵਾਰ ਜਿਸ ਤਰੀਕੇ ਨਾਲ ਕਹਿ ਰਿਹਾ ਕਿ ਅੰਗ ਵੇਚੇ ਹੋ ਸਕਦੇ ਆ।
ਨਹੀਂ ਸਰ, ਐਸਾ ਕੁਝ ਵੀ ਨਹੀਂ ਹੈਗਾ।
ਪਰ ਸਰ, ਗਲਤੀ ਹੋਈ ਹੈ ਕਿਤੇ ਨਾ ਕਿਤੇ ਜੇ
ਸਰ, ਉਹੀ ਲਾ- ਉਹੀ ਦੇਖ ਰਹੇ ਹਾਂ ਸਰ, ਅਸੀਂ ਉਹੀ ਚੀਜ਼ ਕਰ ਰਹੇ ਹਾਂ।
ਸਰ, ਹੁਣ ਤਾਂ ਡੈੱਡ ਬੋਡੀ ਜਦੋਂ ਚੇਂਜ ਹੀ ਹੋ ਗਈ, ਸੰਸਕਾਰ ਹੋ ਗਿਆ, ਤਾਂ ਪਰਿਵਾਰ ਵੱਲੋਂ ਇਲਜ਼ਾਮ ਲਾ ਰਹੇ, ਹੁਣ ਕਹਿੰਦੇ ਦੇਖਣ ਦਾ ਕੀ ਫਾਇਦਾ?
ਸਰ, ਅਸੀਂ ਦੇਖ ਰਹੇ ਹਾਂ, ਦੇਖ ਕੇ ਤੁਹਾਨੂੰ ਜ਼ਰੂਰ ਦੱਸਾਂਗੇ।
ਤੁਹਾਨੂੰ ਨਹੀਂ ਪਤਾ ਲੱਗਿਆ ਜਦੋਂ ਚੇਂਜ ਹੋਈ, ਤੁਹਾਨੂੰ ਕਦੋਂ ਪਤਾ ਲੱਗਿਆ ਚੇਂਜ ਹੋਣ ਦਾ?
ਸਾਨੂੰ ਅੱਜ ਸਵੇਰੇ ਗੱਲ ਹੋਈ ਹੈ ਜੀ ਇਹਨਾਂ ਨਾਲ, ਤੇ ਉਹੀ ਦੂਜਾ ਪਰਿਵਾਰ ਵੀ ਇੱਥੇ ਹੀ ਹੈਗਾ, ਸਾਰੇ ਸਾਰੇ ਜਣੇ ਇੱਥੇ ਹੈਗੇ ਤੇ ਅਸੀਂ ਉਹੀ ਚੀਜ਼ ਦੇਖ ਰਹੇ ਹਾਂ।
ਸਟਾਫ ਮੈਂਬਰ ਹੈ ਜੀ ਦੂਜਾ ਪਰਿਵਾਰ ਵਾਲੇ?
ਨਹੀਂ ਜੀ।
ਇਹ ਮਾਮਲਾ ਬੇਸਿਕਲੀ ਇਸ ਤਰ੍ਹਾਂ ਹੈ ਜੀ, ਸਾਨੂੰ ਸਵੇਰੇ ਇੱਕ ਇਤਲਾਹ ਮਿਲੀ ਸੀਗੀ ਸੋਰਸਸ ਤੋਂ ਕਿ ਇੱਥੇ ਹਸਪੀਟਲ ਦੇ ਵਿੱਚ ਕਿਸੇ ਕਾਰਨਾਂ ਕਰਕੇ, ਜਿਹੜੇ ਕਿ ਕਾਰਨ ਹਜੇ ਵਾਚੇ ਜਾ ਰਹੇ ਨੇ, ਕੁਝ ਬੋਡੀਜ਼ ਦੀ ਜਿਹੜੀ ਹੈਗੀ ਹੈ ਉਹ ਅਨਇੰਟੈਂਸ਼ਨਲੀ ਅਦਲਾ ਬਦਲੀ ਕਰਕੇ ਤੇ ਇੱਕ ਸੰਸਕਾਰ ਜਿਹੜਾ ਹੈ ਉਹ ਕੰਡਕਟ ਕਰਾ ਦਿੱਤਾ ਗਿਆ ਪਰਿਵਾਰ ਵੱਲੋਂ, ਜਿਹੜਾ ਕਿ ਉਹਨਾਂ ਦਾ ਉਹ ਪਰਿਵਾਰਕ ਮੈਂਬਰ ਨਹੀਂ ਸੀ। ਤੇ ਉਸ ਇਨਫੋਰਮੇਸ਼ਨ ਦੇ ਇਤਲਾਹ ਤੋਂ ਬਾਅਦ ਇਮੀਡੀਏਟਲੀ ਐਕਸ਼ਨ ਚਾਹੁੰਦੇ ਹੋਏ ਮੈਂ ਤੇ ਮੇਰੀ ਟੀਮ ਅਸੀਂ ਮੌਕੇ ਤੇ ਪਹੁੰਚੇ ਤੇ ਪਹੁੰਚ ਕੇ ਇੱਥੇ ਇਨੀਸ਼ੀਅਲੀ ਸਾਰੇ ਜਿਹੜੇ ਫੈਕਟਸ ਹੈਗੇ ਨੇ ਉਹਨਾਂ ਨੂੰ ਔਨ ਰਿਕਾਰਡ ਲਿਆ ਕੇ ਤੇ ਉਹਨਾਂ ਨੂੰ ਇਨਕੁਆਇਰ ਕੀਤਾ ਜਾ ਰਿਹਾ ਜੀ। ਤੇ ਜੋ ਵੀ ਇਹਦੇ ਵਿੱਚ ਅੱਗੇ ਤੱਥ ਸਾਹਮਣੇ ਆਣਗੇ ਤੇ ਜਿਹਦੀ ਵੀ ਕੋਈ ਅਕਾਊਂਟੇਬਿਲਟੀ ਜਿਹੜੀ ਇੱਕ ਹੋਣੀ ਚਾਹੀਦੀ ਹੈ ਸਾਡੇ ਸਮਾਜ ਦੇ ਵਿੱਚ, ਜਿਹੜੀ ਕਿ ਨਹੀਂ ਪ੍ਰੋਸੀਜਰ ਫੋਲੋ ਕੰਪਲਾਈ ਕੀਤਾ ਗਿਆ, ਉਹ ਅਕਾਊਂਟੇਬਿਲਟੀ ਨੂੰ ਵਾਚਦੇ ਹੋਏ ਤੇ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਕਿਹੜਾ ਹਸਪੀਟਲ ਕਿਹੜਾ ਹੈ ਤੇ ਕਿਹੜੀ ਜਗ੍ਹਾ ਤੇ?
ਇਹ ਜੀ orisonhospital ਹੈ।
ਸਰ, ਜਿਹੜੇ ਪਰਿਵਾਰ ਨੂੰ ਡੈੱਡ ਬੋਡੀ ਦਿੱਤੀ ਗਈ ਸੀ, ਉਹ ਪਰਿਵਾਰ ਕਿੱਥੇ ਦਾ ਰਹਿਣ ਵਾਲਾ ਵਾ?
ਐਂਡ ਇਹ ਜੀ ਪਰਿਵਾਰ ਜਿਹੜਾ ਦੱਸਿਆ ਜਾ ਰਿਹਾ ਇਹ ਲੋਕਲ ਲੁਧਿਆਣੇ ਦੇ ਹੀ ਰਹਿਣ ਵਾਲੇ ਆ ਤੇ ਕਿਉਂਕਿ ਉਹ ਆਪ ਵੀ ਦੋਨੇ ਹੀ ਪਰਿਵਾਰ ਸਦਮੇ 'ਚ ਨੇ। ਕਾਰਨ ਇਹ ਹੈ ਕਿ ਉਹਨਾਂ ਦੇ ਦੋਨੇ ਪਰਿਵਾਰਾਂ ਦੇ ਜੀ ਜਿਹੜੇ ਨੇ ਉਹ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ।
ਸਰ, ਉਹਨਾਂ ਨੇ ਵੀ ਦੇਖਿਆ ਨਹੀਂ ਡੈੱਡ ਬੋਡੀ ਦਾ ਫੇਸ, ਸੰਸਕਾਰ ਉਸ ਤਰੀਕੇ ਦੇ ਨਾਲ ਹੀ ਕਰਤਾ ਉਹਨਾਂ ਨੇ?
ਇਸ ਤਰ੍ਹਾਂ ਹੈ ਜੀ, ਜਿਹੜੇ ਵੀ ਫੈਕਟਸ ਉਹਨਾਂ ਦੇ ਕੀ ਹਾਲਾਤ ਨੇ, ਉਹਨਾਂ ਦੇ ਕੀ ਪਰਸਨਲ ਜਿਹੜੇ ਕੋਈ ਉਹਦੇ ਵਿੱਚ ਸਿਚੁਏਸ਼ਨਸ ਰਹੀਆਂ ਹੋਣਗੀਆਂ, ਉਸ ਚੀਜ਼ ਨੂੰ ਵੀ ਵਾਚਿਆ ਜਾਏਗਾ। Because ਇਹ ਤੁਹਾਡਾ ਸਵਾਲ ਕਰਨਾ ਬਿਲਕੁਲ ਵਾਜਬ ਹੈ ਕਿ ਜਦੋਂ ਆਪਾਂ ਕੋਈ ਵੀ ਕੋਈ ਵੀ ਡੈੱਡ ਬੋਡੀ ਹੈ ਤੇ ਚਲੋ ਡੈੱਡ ਬੋਡੀ, ਆਪਾਂ ਵੈਸੇ ਵੀ ਕੋਈ ਵੀ ਕਮੋਡਿਟੀ ਜੇ ਬਾਜ਼ਾਰ ਤੋਂ ਵੀ ਲੈਣ ਜਾਂਦੇ ਆ ਤੇ ਉਸ ਚੀਜ਼ ਦੀ ਆਇਡੈਂਟੀਟੀ ਪਹਿਲਾਂ ਵੈਰੀਫਾਈ ਕੀਤੀ ਜਾਂਦੀ ਹੈ ਕਿ ਕਿਆ ਹੈ, ਕਿਆ ਨਹੀਂ ਹੈ।
ਸਰ, ਉਹਨਾਂ ਦੀ ਅਹ, ਜਿਹੜੀ ਜਿਨ੍ਹਾਂ ਨੇ ਸੰਸਕਾਰ ਕੀਤਾ, ਉਹਨਾਂ ਦੀ ਡੈੱਡ ਬੋਡੀ ਵੀ ਫੀਮੇਲ ਹੀ ਸੀ? ਫੀਮੇਲ ਹੀ ਸੀ ਉਹਨਾਂ ਦੀ ਵੀ?
ਹਾਂਜੀ, ਬੋਥ ਡੈੱਡ ਬੋਡੀਜ਼ ਜਿਹੜਾ ਸਾਡੇ ਇਨੀਸ਼ੀਅਲੀ ਆਇਆ ਹੈ, both of the dead bodies are females.
Sir, ਇੱਥੇ ਹੀ ਪਈ ਹੈ ਉਹ?
ਹਾਂਜੀ, ਜੋ ਦੱਸਿਆ ਜਾ ਰਿਹਾ ਹਜੇ ਇਨੀਸ਼ੀਅਲੀ ਉਹ ਇੱਥੇ ਹੀ ਹੈਗੀ ਹੈ ਤੇ ਬਾਕੀ ਜੋ ਵੀ ਤੱਥ ਆਣਗੇ ਸਾਹਮਣੇ, ਤੁਹਾਨੂੰ ਅਸੀਂ ਪ੍ਰਾਈਸ
ਤੇ ਸਰ, ਕਦੋਂ?
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, ludhiana.